ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Awaaz E Khalaq, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਅਸੀਂ ਹਰ ਸਮੇਂ ਹਰ ਟਾਈਮ ਕੋਈ ਨਾ ਕੋਈ ਤੁਹਾਡੇ ਨਾਲ ਨਵਾਂ ਵਿਸ਼ਾ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੁੰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਹਲਕਾ ਸੰਗਰੂਰ ਦੀ, ਜਿੱਥੋਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸੁਖਦੇਵ ਸਿੰਘ ਢੀਂਡਸਾ ਅਤੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਐਮਪੀ ਰਹਿੰਦੇ ਹਨ, ਰਾਜ ਸਭਾ ਮੈਂਬਰ ਰਹਿੰਦੇ ਹਨ। ਉਹਨਾਂ ਦੇ ਪੁੱਤਰ ਐਮਐਲਏ ਤੋਂ ਬਾਅਦ ਕੈਬਨਿਟ ਮੰਤਰੀ ਦਾ ਅਹੁਦਾ ਦਿੱਤਾ ਜਾਂਦਾ ਹੈ। ਹੁਣ ਲੋਕ ਸਭਾ ਚੋਣਾਂ ਨੂੰ ਲੈ ਕੇ ਢੀਂਡਸਾ ਪਰਿਵਾਰ ਖਾਮੋਸ਼ ਹੈ। ਅਸੀਂ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ ਉਹਨਾਂ ਨਾਲ ਵੀ ਉਹਨਾਂ ਦੇ ਸਮਰਥਕ ਹੁਣ ਕਿਸ ਦੀ ਮਦਦ ਕਰਨਗੇ। ਹਾਂਜੀ ਬਰਮਾਲੀਪੁਰ ਸਾਹਿਬ, ਜਿਹੜੀ ਲੋਕ ਸਭਾ ਹਲਕਾ ਸੰਗਰੂਰ ਆ, ਉਹਦੇ ਬਾਰੇ ਥੋੜ੍ਹੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਧੰਨਵਾਦ ਢਿੱਲੋਂ ਸਾਹਿਬ। ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਸੰਗਰੂਰ ਲੋਕ ਸਭਾ ਹਲਕਾ ਤੇ ਸੁਖਦੇਵ ਸਿੰਘ ਢੀਂਡਸਾ ਇੱਕ ਦੂਜੇ ਦੇ ਪੂਰਕ ਰਹੇ ਨੇ, ਨਾਲੋਂ ਨਾਲ ਚੱਲਦੀ ਹੈ ਰਾਜਨੀਤੀ। ਸਰਦਾਰ ਸੁਖਦੇਵ ਸਿੰਘ ਢੀਂਡਸਾ ਲਗਭਗ ਪੰਜਾਹ ਸਾਲ ਪਹਿਲਾਂ ਵਿਦਿਆਰਥੀ ਰਾਜਨੀਤੀ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਗਰਮ ਹੁੰਦੇ ਨੇ। ਵੱਡੇ ਆਗੂ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਨੇ। ਸਰਦਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਧੜੇ ਦੇ ਵਿੱਚੋਂ ਇੱਕ ਸੁਰਜੀਤ ਸਿੰਘ ਬਰਨਾਲਾ ਤੇ ਹਰਚੰਦ ਸਿੰਘ ਲੌਂਗੋਵਾਲ ਦੇ ਧੜੇ ਦੇ ਵਿੱਚੋਂ, ਤਿੰਨਾਂ ਦੇ ਵਿੱਚੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਉਭਾਰ ਹੁੰਦਾ ਹੈ। ਸੰਗਰੂਰ ਦੀ ਹੁਣ ਤੱਕ ਦੀ ਹਰ ਚੋਣ, ਭਾਵੇਂ ਉਹ ਲੋਕ ਸਭਾ ਦੀ ਹੈ, ਭਾਵੇਂ ਵਿਧਾਨ ਸਭਾ ਦੀ ਹੈ, ਭਾਵੇਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਪੰਚ ਸਰਪੰਚ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਚੋਣਾਂ ਵਿੱਚ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਨਾਮ, ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਰੋਲ ਆ ਜਿਹੜਾ, ਉਹਨੂੰ ਘਟਾ ਕੇ ਨਹੀਂ ਵੇਖਿਆ ਜਾ ਸਕਦਾ। ਲਗਾਤਾਰ ਇੱਕ ਦੂਜੇ ਦੇ ਪੂਰਕ ਘਟਨਾਵਾਂ ਦੇ ਦੌਰ ਵਿੱਚੋਂ ਉੱਪਰ ਥੱਲੇ ਹੁੰਦੇ ਹੋਏ ਸਰਦਾਰ ਸੁਖਦੇਵ ਸਿੰਘ ਢੀਂਡਸਾ ਸੈਂਟਰ ਦੇ ਉਸ ਮੁਕਾਮ ਤੇ ਪਹੁੰਚ ਜਾਂਦੇ ਨੇ ਜਿੱਥੇ ਪਹੁੰਚਣ ਲਈ ਇੱਕ ਬਹੁਤ ਵੱਡੀ ਘਾਲਣਾ ਦੀ ਲੋੜ ਹੁੰਦੀ ਹੈ। ਸਰਦਾਰ ਸੁਖਦੇਵ ਸਿੰਘ ਢੀਂਡਸਾ ਬਰਨਾਲਾ ਸਾਹਿਬ ਅਤੇ ਟੌਹੜਾ ਸਾਹਿਬ ਅਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਦੀ ਗੁੱਟਬਾਜੀ ਦੇ ਵਿੱਚੋਂ ਉੱਭਰਦੇ ਨੇ। ਗੱਲ ਕਿਉਂਕਿ ਢਿੱਲੋਂ ਸਾਹਿਬ ਤੁਸੀਂ ਕਰੀ ਹੈ ਮੌਜੂਦਾ ਲੋਕ ਸਭਾ ਚੋਣ ਦੀ, ਪਿੱਛੇ ਜਿਹੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ ਸੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਕੁਝ ਆਗੂਆਂ ਨੂੰ ਨਾਲ ਲੈ ਕੇ। ਉਸ ਤੋਂ ਬਾਅਦ ਲੋਕ ਸਭਾ ਚੋਣਾਂ ਤੋਂ ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਆਪਣੀ ਪਾਰਟੀ ਭੰਗ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਆਪਣੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਾ ਮਿਲਣ ਤੋਂ ਬਾਅਦ ਸਰਦਾਰ ਸੁਖਦੇਵ ਸਿੰਘ ਢੀਂਡਸਾ ਨਾਰਾਜ਼ ਹੋ ਜਾਂਦੇ ਨੇ।
ਹੁਣ ਤੁਸੀਂ ਸਵਾਲ ਕੀਤਾ ਕਿ ਉਹ ਇਸ ਵੇਲੇ ਕੀ ਕਰ ਰਹੇ ਨੇ, ਕਿੱਧਰ ਨੂੰ ਰੁੱਖ ਹੈ ਹਵਾ ਦਾ। ਪਿਆਰੇ ਸਾਥੀਓ, ਹਰ ਗੱਲ ਤੇ ਸਾਡਾ ਦਾਅਵਾ ਹੁੰਦਾ ਹੈ, ਪੁਸ਼ਟੀ ਨਹੀਂ, ਹਕੀਕਤ ਨਹੀਂ। ਸੋ ਸੁਖਦੇਵ ਸਿੰਘ ਢੀਂਡਸਾ ਇਸ ਵੇਲੇ ਸੰਗਰੂਰ ਲੋਕ ਸਭਾ ਇਲੈਕਸ਼ਨ ਵਿੱਚੋਂ ਜੇ ਇਹ ਕਹਿ ਦਈਏ ਕਿ ਖਾਮੋਸ਼ ਹੋ ਚੁੱਕੇ ਨੇ ਜਾਂ ਪਾਸੇ ਹੋ ਚੁੱਕੇ ਨੇ ਤਾਂ ਕੋਈ ਅਤਕਥਨੀ ਨਹੀਂ। ਇੱਕ ਬੇਹੱਦ ਘੱਟ ਬੋਲਣ ਵਾਲੇ ਤੇ ਬਹੁਤ ਸੰਜੀਦਾ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ, ਜੋ ਸੰਗਰੂਰ ਹਲਕੇ ਦੇ ਵਿੱਚੋਂ ਲੋਕ ਸਭਾ ਦੀ ਚੋਣ ਵੀ ਜਿੱਤਦੇ ਨੇ, ਵਿਧਾਨ ਸਭਾ ਮੈਂਬਰ ਵੀ ਬਣਦੇ ਨੇ, ਐਮ ਐਲ ਏ ਉਹ ਮੰਤਰੀ ਵੀ ਬਣਦੇ ਨੇ ਇੱਕ ਵਾਰਾਂ, ਉਹ ਰਾਜ ਸਭਾ ਦੇ ਮੈਂਬਰ ਕਈ ਵਾਰਾਂ ਬਣਦੇ ਨੇ, ਸੈਂਟਰ ਦੇ ਵਿੱਚ ਵਜ਼ੀਰ ਬਣਦੇ ਨੇ। ਤੇ ਇੱਕ ਸਮਾਂ ਐਸਾ ਵੀ ਆਉਂਦਾ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਨਾਮ ਭਾਰਤੀ ਜਨਤਾ ਪਾਰਟੀ ਅਤੇ ਤੀਸਰਾ ਬਦਲ ਜਿਹੜਾ ਸੈਂਟਰ ਦੇ ਵਿੱਚ ਉੱਭਰਦਾ ਸਮੇਂ-ਸਮੇਂ ਦੇ ਨਾਲ, ਉਹਦੇ ਵਿੱਚ ਉਹਨਾਂ ਦਾ ਨਾਮ ਬਹੁਤ ਪ੍ਰਮੁੱਖ ਆਗੂਆਂ ਦੇ ਵਿੱਚ ਆਉਂਦਾ, ਬੋਲਦਾ। ਹੁਣ ਗੱਲ ਸੰਗਰੂਰ ਦੀ, ਸ਼੍ਰੋਮਣੀ ਅਕਾਲੀ ਦਲ ਵਿੱਚ ਰਲੇਵਾਂ ਹੋਇਆ। ਸਪੁੱਤਰ ਨੂੰ ਸੁਖਦੇਵ ਸਿੰਘ ਢੀਂਡਸਾ ਦੇ ਪਰਮਿੰਦਰ ਸਿੰਘ ਢੀਂਡਸਾ ਸਾਬਕਾ ਵਿੱਤ ਮੰਤਰੀ, ਜਿਹੜੇ ਕਿ ਸੁਨਾਮ ਤੋਂ ਲਗਾਤਾਰ ਜਿੱਤ ਜਿੱਤ ਕੇ ਆਉਂਦੇ ਰਹੇ ਨੇ, ਉਹਨਾਂ ਨੂੰ ਟਿਕਟ ਨਹੀਂ ਮਿਲੀ ਤੇ ਸੁਖਦੇਵ ਸਿੰਘ ਢੀਂਡਸਾ ਨੂੰ ਟਿਕਟ ਦੇਣ ਵੇਲੇ ਭਰੋਸੇ ਵਿੱਚ ਵੀ ਨਹੀਂ ਲਿਆ ਗਿਆ। ਇਕਬਾਲ ਸਿੰਘ ਝੂੰਦਾਂ ਨੂੰ ਟਿਕਟ ਦੇ ਦਿੱਤੀ ਗਈ ਹੈ। ਸਰਦਾਰ ਸੁਖਦੇਵ ਸਿੰਘ ਢੀਂਡਸਾ ਇੱਕ ਠੰਮੇ ਵਾਲੇ ਆਗੂ ਨੇ, ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਕਈ ਵਾਰ ਸੋਚਦੇ ਨੇ, ਘੱਟ ਬੋਲਣ ਵਾਲੇ ਆਗੂ ਨੇ। ਹੁਣ ਸੰਗਰੂਰ ਦੀ ਜਿਹੜੀ ਲੋਕ ਸਭਾ ਇਲੈਕਸ਼ਨ ਆ, ਉੱਥੇ ਮਲਕੀਤ ਗੁਰਮੀਤ ਸਿੰਘ ਮੀਤ ਹੇਅਰ ਆਮ ਆਦਮੀ ਪਾਰਟੀ ਵੱਲੋਂ, ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਚੋਣ ਲੜ ਰਹੇ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜ਼ਿਲ੍ਹਾ ਪ੍ਰਧਾਨ ਸਰਦਾਰ ਇਕਬਾਲ ਸਿੰਘ ਝੂੰਦਾਂ ਚੋਣ ਮੈਦਾਨ ਵਿੱਚ ਨੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਆਪਣੇ ਸਮਰਥਕਾਂ ਦੀ ਮੀਟਿੰਗ ਬੁਲਾਈ ਆ। ਮੀਟਿੰਗ ਤੋਂ ਬਾਅਦ ਕੀ ਫੈਸਲਾ ਹੋਇਆ ਬਾਅਦ ਵਿੱਚ ਵਿਚਾਰਿਆ ਜਾਵੇਗਾ, ਦੱਸਿਆ ਜਾਵੇਗਾ। ਇਹ ਇਸ ਏਜੰਡੇ ਤੋਂ ਬਾਅਦ ਮੀਟਿੰਗ ਖਤਮ ਹੋ ਗਈ। ਹੁਣ ਪਰਮਿੰਦਰ ਸਿੰਘ ਢੀਂਡਸਾ ਤੇ ਸੁਖਦੇਵ ਸਿੰਘ ਢੀਂਡਸਾ ਕਿਤੇ ਨਜ਼ਰ ਨਹੀਂ ਆਉਂਦੇ। ਜਿੱਥੋਂ ਤੱਕ ਢੀਂਡਸਾ ਸਾਹਿਬ ਦਾ ਰਾਜਸੀ ਸਰਗਰਮੀਆਂ ਵਿੱਚ ਭਾਗ ਲੈਣ ਦਾ ਸਵਾਲ ਹੈ, ਸ਼੍ਰੋਮਣੀ ਅਕਾਲੀ ਦਲ ਦੀ ਤੇ ਕਿਸੇ ਮੁਹਿੰਮ ਵਿੱਚ ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਕਿਤੇ ਜਾਂ ਪਰਮਿੰਦਰ ਸਿੰਘ ਢੀਂਡਸਾ ਨਜ਼ਰ ਨਹੀਂ ਆਉਂਦੇ। ਐਸੀਆਂ ਵੀ ਖਬਰਾਂ ਨਹੀਂ ਕਿ ਉੱਥੋਂ ਚੋਣ ਲੜ ਰਹੇ ਉਮੀਦਵਾਰ ਇਕਬਾਲ ਸਿੰਘ ਝੂੰਦਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੂੰ ਮਨਾਉਣ ਲਈ ਕਿਤੇ ਗਏ ਹੋਣ, ਐਸਾ ਵੀ ਕਿਤੇ ਨਜ਼ਰ ਨਹੀਂ ਆਉਂਦਾ। ਜਾਂ ਉਹਨਾਂ ਨਿਰਾਸ਼ਤਾ ਪ੍ਰਗਟਾਈ ਹੋਵੇ, ਐਸਾ ਵੀ ਨਜ਼ਰ ਨਹੀਂ ਆਉਂਦਾ। ਅੰਦਰਲੀਆਂ ਗੱਲਾਂ ਨੇ ਜਿਹੜੀਆਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਚੁੱਪ ਕਰ ਗਏ ਨੇ। ਉਹਨਾਂ ਦੇ ਸਮਰਥਕ, ਜਿਨ੍ਹਾਂ ਦੇ ਵਿੱਚੋਂ ਵੀਹ ਵੀਹ ਪਰਸੈਂਟ ਸਮਰਥਕ ਐਸੇ ਹੁੰਦੇ ਨੇ ਜਿਨ੍ਹਾਂ ਨੇ ਜਿਉਣਾ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਤੇ ਮਰਨਾ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਨਹੀਂ ਸਕਦੇ ਤੇ ਉਹ ਕਿਤੇ ਨਾ ਕਿਤੇ ਸਰਦਾਰ ਇਕਬਾਲ ਸਿੰਘ ਝੂੰਦਾਂ ਦੀ ਚੋਣ ਮੁਹਿੰਮ ਵਿੱਚ ਚੋਣ ਮੁਹਿੰਮ ਨੂੰ ਅਪਣਾ ਚੁੱਕੇ ਨੇ। ਰਹੀ ਗੱਲ ਅੱਸੀ ਪਰਸੈਂਟ ਸਮਰਥਕਾਂ ਦੀ, ਹੁਣ ਢੀਂਡਸਾ ਸਾਹਿਬ ਦੇ ਸਮਰਥਕ ਇੱਕ ਗੱਲੋਂ ਸ਼ੋਰ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨਾਲ ਨਹੀਂ ਚੱਲ ਸਕਦੇ ਤੇ ਨਾ ਹੀ ਉਹਨਾਂ ਨੂੰ ਭੁਗਤਣਗੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਠਰਮੇ ਵਾਲੇ ਆਗੂ ਨੇ, ਉਹਨਾਂ ਨੇ ਹਾਲੇ ਤੱਕ ਆਪਣੇ ਪੱਤੇ ਨਹੀਂ ਖੋਲੇ ਅਤੇ ਨਾ ਹੀ ਆਪਣੇ ਸਮਰਥਕਾਂ ਨੂੰ ਕੋਈ ਹਦਾਇਤ ਕੀਤੀ ਹੈ। ਇਹ ਸੁਭਾਵਿਕ ਹੈ ਕਿ ਜਦੋਂ ਚੋਣਾਂ ਹੁੰਦੀਆਂ ਨੇ, ਸਮਰਥਕ ਇੰਨੀ ਦੇਰ ਟਿਕ ਕੇ ਬੈਠ ਵੀ ਨਹੀਂ ਸਕਦੇ। ਉਹ ਕੋਈ ਨਾ ਕੋਈ ਮਨੋਮਨੀ ਫੈਸਲਾ ਜਿਹੜਾ ਹਾਲਾਤਾਂ ਮੁਤਾਬਕ, ਹਾਲਾਤਾਂ ਦੇ ਵੇਗ ਮੁਤਾਬਕ ਲੈ ਲੈਂਦੇ ਨੇ, ਕਿਉਂਕਿ ਉੱਥੋਂ ਤੇਜ਼ ਤਰਾਰ ਆਗੂ ਲੜ ਚੋਣਾਂ ਲੜ ਰਹੇ ਨੇ। ਇਕਬਾਲ ਸਿੰਘ ਝੁੰਦਾ, ਭਾਰਤੀ ਜਨਤਾ ਪਾਰਟੀ ਦੇ ਅਰਵਿੰਦ ਖੰਨਾ ਜਿਹੜੇ ਕਿ ਸੰਗਰੂਰ ਤੋਂ ਵਿਧਾਨ ਕਰ ਰਹੇ ਨੇ, ਤੇ ਹੁਣ ਜਿਨ੍ਹਾਂ ਨੂੰ ਸੁਖਦੇਵ ਸਿੰਘ ਢੀਂਡਸਾ ਨੇ ਹੀ ਇੱਕ ਵਾਰ ਲੋਕ ਸਭਾ ਵਿੱਚ ਵੀ ਹਰਾਇਆ ਸੀ, ਮੀਤ ਹੇਰ, ਗੁਰਮੀਤ ਸਿੰਘ ਮੀਤ ਹੇਰ ਆਮ ਆਮ ਆਦਮੀ ਪਾਰਟੀ ਦੇ ਉਮੀਦਵਾਰ, ਉਹ ਵੀ ਨੇੜਤਾ ਇੱਕ ਤਰ੍ਹਾਂ ਨਾਲ ਪਰਿਵਾਰ ਦਾ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜਿਸ ਪਰਿਵਾਰ ਦੇ ਵਿੱਚ ਵਿਆਹੇ ਹੋਏ ਨੇ, ਤੇ ਸਰਦਾਰ ਗੁਰਮੀਤ ਸਿੰਘ ਮੀਤ ਹੇਰ ਵੀ ਉਸੇ ਪਰਿਵਾਰ ਦੀ ਗਾਹਾਂ ਰਿਸ਼ਤੇਦਾਰੀ ਦੇ ਵਿੱਚ ਵਿਆਹੇ ਹੋਏ ਨੇ। ਪਰਿਵਾਰਾਂ ਦੀ ਨੇੜਤਾ ਹੈ। ਸੁਣਿਆ ਹੈ ਕਿ ਆਪਸ ਵਿੱਚ ਮਾਮੇ ਭੂਆ ਦੀਆਂ ਲੜਕੀਆਂ ਨੇ ਦੋਵਾਂ ਦੀਆਂ ਪਤਨੀਆਂ, ਤੇ ਜਦੋਂ ਦੋਵਾਂ ਦੀਆਂ ਪਤਨੀਆਂ ਇੱਕ ਦੂਜੇ ਦੀਆਂ ਮਾਮੇ ਭੂਆ ਦੀਆਂ ਲੜਕੀਆਂ ਨੇ, ਤੇ ਕੁਦਰਤਨ ਸੁਭਾਵਿਕ ਹੈ ਕਿ ਨੇੜਤਾ ਤਾਂ ਕਿਤੇ ਨਾ ਕਿਤੇ, ਮੁਲਾਕਾਤ ਨਾ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਹੁੰਦੀ ਰਹਿੰਦੀ ਹੋਵੇਗੀ। ਪਰੰਤੂ ਰਾਜਸੀ ਤੌਰ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਕੱਟੜ ਸਮਰਥਕ ਨੇ ਜਿਹੜੇ, ਉਹ ਮਨੋਮਨੀ ਫੈਸਲਾ ਲੈ ਚੁੱਕੇ ਨੇ। ਢੀਂਡਸਾ ਸਾਹਿਬ ਚੁੱਪ ਨੇ, ਪਰਮਿੰਦਰ ਸਿੰਘ ਢੀਂਡਸਾ ਚੁੱਪ ਨੇ, ਪਰੰਤੂ ਬਹੁਤੇ ਸਮਰਥਕ ਨੇ ਜਿਹੜੇ, ਉਹਨਾਂ ਵਿੱਚੋਂ ਕੁਝ ਨਾ ਕੁਝ ਤਾਂ ਸੁਖਪਾਲ ਸਿੰਘ ਖਹਿਰਾ ਨਾਲ ਤੁਰੇ ਨਜ਼ਰ ਆਉਂਦੇ ਨੇ, ਕੁਝ ਨਾ ਕੁਝ ਇਕਬਾਲ ਸਿੰਘ ਝੁੰਦਾ ਨਾਲ ਤੁਰੇ ਆਉਂਦੇ ਨੇ, ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਵਰਕਰ ਹੋ ਸਕਦਾ ਹੈ ਕਿ ਗੁਰਮੀਤ ਸਿੰਘ ਮੀਤ ਹੇਰ ਦੀ ਚੋਣ ਮੁਹਿੰਮ ਵਿੱਚ ਸ਼ਾਮਲ ਹੋ ਜਾਵੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਜਿਹੜੀ ਨਿਰਾਸ਼ਤਾ, ਉਹ ਇੱਕ ਤਰ੍ਹਾਂ ਨਾਲ ਸੁਭਾਵਿਕ ਹੈ, ਕਿਉਂਕਿ ਜਦੋਂ ਇੱਕ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਸਰਦਾਰ ਸੁਖਦੇਵ ਸਿੰਘ ਢੀਂਡਸਾ ਨਾਰਾਜ਼ ਹੋ ਗਏ ਸੀ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਆ ਕੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਮਨਾਇਆ ਸੀ। ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤੇ ਵਾਦ ਵਿਵਾਦ 'ਚ ਨਹੀਂ ਕਦੇ ਪਏ, ਬਹੁਤ ਨਿਮਰਤਾ ਭਾਵਨਾ ਚੱਲਦੇ ਨੇ। ਸੁਨਾਮ ਇੱਕ ਐਸਾ ਇਲਾਕਾ ਜਿੱਥੇ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਕਈ ਵਾਰ ਚੋਣ ਲੜੀ ਹੈ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਵੀ ਉੱਥੋਂ ਹੀ ਚੋਣ ਲੜ ਕੇ ਇੱਕ ਵਾਰ ਜਿੱਤੇ ਨੇ ਤੇ ਉੱਥੋਂ ਹੀ ਬਾਅਦ ਚ ਲੜਦੇ ਵੀ ਰਹੇ ਨੇ ਜਿੱਥੋਂ ਉਹ ਹਾਰ ਜਾਂਦੇ ਸੀ। ਇਸ ਤੋਂ ਇਲਾਵਾ ਲਹਿਰਾ ਗਾਗਾ ਇਲਾਕਾ ਜਿੱਥੋਂ ਪਰਮਿੰਦਰ ਸਿੰਘ ਢੀਂਡਸਾ ਪਿਛਲੇ ਦਸ ਬਾਰਾਂ ਸਾਲਾਂ ਤੋਂ ਸਰਗਰਮ ਨੇ, ਭਾਵੇਂ ਵੱਡੇ ਆਗੂ ਬੀਬੀ ਰਜਿੰਦਰ ਕੌਰ ਭੱਠਲ ਦਾ ਇਲਾਕਾ, ਪਰ ਪਰਮਿੰਦਰ ਸਿੰਘ ਢੀਂਡਸਾ ਨੇ ਉੱਥੋਂ ਸ਼੍ਰੋਮਣੀ ਅਕਾਲੀ ਦਲ ਪੰਥਕ ਵੱਲੋਂ ਵੀ ਚੋਣ ਲੜੀ ਹੈ ਤੇ ਪਾਰਟੀ ਵੱਲੋਂ ਵੀ ਚੋਣ ਲੜੀ ਹੈ। ਇਸ ਕਰਕੇ ਲਹਿਰਾ ਗਾਗਾ ਜਿਹੜਾ ਵਿਧਾਨ ਸਭਾ ਹਲਕਾ, ਉੱਥੇ ਵੀ ਪਰਿਵਾਰ ਦਾ ਇੱਕ ਤਰ੍ਹਾਂ ਨਾਲ ਆਧਾਰ ਮੰਨਿਆ ਜਾਂਦਾ ਹੈ। ਹੁਣ ਜਿਹੜੇ ਨਾਲ ਲੱਗਦੇ ਇਲਾਕੇ ਨੇ ਸੁਨਾਮ ਤੇ ਲਹਿਰਾ ਗਾਗਾ ਦੇ, ਉਰੇ ਧੂਰੀ ਹੈ, ਸੰਗਰੂਰ ਹੈ, ਕਿਉਂਕਿ ਲੋਕ ਸਭਾ ਚੋਣ ਲੜਦੇ ਰਹੇ ਰਾਜ ਸਭਾ ਮੈਂਬਰ ਵਜੋਂ, ਸਾਰੇ ਪਿੰਡਾਂ 'ਚ ਕਿਤੇ ਨਾ ਕਿਤੇ ਗ੍ਰਾਂਟਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀਆਂ ਲੱਗਦੇ ਨੇ। ਪਰਮਿੰਦਰ ਸਿੰਘ ਵਿੱਤ ਮੰਤਰੀ ਰਹੇ ਨੇ ਤੇ ਲੋਕ ਸਭਾ ਦੀ ਇਲੈਕਸ਼ਨ ਉਹਨਾਂ ਵੀ ਲੜੀ ਹੈ। ਹੁਣ ਐਡੀਆਂ ਵੱਡੀਆਂ ਇਲੈਕਸ਼ਨਾਂ ਲੜ ਕੇ ਵੀ ਐਡਾ ਵੱਡਾ ਸਿਆਸੀ ਪਰਿਵਾਰ ਚੁੱਪ ਤਾਂ ਬੈਠ ਨਹੀਂ ਸਕਦਾ, ਕਿਤੇ ਨਾ ਕਿਤੇ ਇਸ਼ਾਰਾ ਤਾਂ ਹੋਵੇਗਾ। ਤੇ ਕਿਤੇ ਨਾ ਕਿਤੇ ਦੇਖਣ ਵਿੱਚ ਆ ਰਿਹਾ ਕਿ ਜਿਹੜੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਸਮਰਥਕ ਸੀ, ਉਹ ਦੂਸਰੀਆਂ ਪਾਰਟੀਆਂ ਵੱਲ ਰੁਖ ਆ ਜਿਹੜਾ ਉਹ ਕਰ ਚੁੱਕੇ ਨੇ, ਕਿਉਂਕਿ ਤੇਜ਼ ਤਰ੍ਹਾਂ ਐਂਟੀ ਇਨਕੰਬੈਂਸੀ, ਕਿਉਂਕਿ ਆਮ ਆਦਮੀ ਪਾਰਟੀ ਨਾਲ ਖਿਲਾਫ ਚੋਣਾਂ ਲੜਦੇ ਰਹੇ ਨੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਭਗਵੰਤ ਮਾਨ ਜੀ ਨੇ ਹਰਾਇਆ ਤੇ ਵਿਧਾਨ ਸਭਾ ਚੋਣ ਵੀ ਇੱਕ ਦੂਜੇ ਦੇ ਖਿਲਾਫ ਲੜਦੇ ਰਹੇ ਨੇ ਤੇ ਲੰਮੇ ਸਮੇਂ ਤੋਂ ਇੱਕ ਦੂਜੇ ਦੇ ਵਿਰੋਧੀ ਨੇ। ਤੇ ਐਸਾ ਜਦੋਂ ਹੁੰਦਾ ਤੇ ਕੁਦਰਤਨ ਆ ਕਿ ਮਨਾਂ ਦੇ ਵਿੱਚ ਜਿਹੜਾ ਸਿਆਸੀ ਮਨਮੁਟਾਵ ਆ, ਉਹ ਨਿੱਜੀ ਗੁੱਸੇ ਦਾ ਰੂਪ ਲੈ ਜਾਂਦਾ। ਸਰਦਾਰ ਸੁਖਦੇਵ ਸਿੰਘ ਢੀਂਡਸਾ, ਇੱਕ ਸਮਾਂ ਐਸਾ ਵੀ ਸੀ ਕਿ ਜਦੋਂ ਅਟਲ ਬਿਹਾਰ ਬਿਹਾਰੀ ਵਾਜਪਾਈ ਜੀ ਸੈਂਟਰ ਦੇ ਵਿੱਚ ਵਜੀ ਸੈਂਟਰ ਦੇ ਵਿੱਚ ਪ੍ਰਾਈਮ ਮਿਨਿਸਟਰ ਸਨ। ਅੱਜ ਦਾ ਉਦੋਂ ਦਾ ਇੱਕ ਫਰਕ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ ਦੀ ਲਿਆਕਤ ਕਿੰਨੀ ਕੁ ਆ। ਤੇ ਉਦੋਂ ਆਰ ਐਸ ਐਸ ਦੀਆਂ ਇੰਟਰਫੇਰੈਂਸ ਸਰਗਰਮੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਜਾਂ ਪੰਥ ਦੇ ਵਿੱਚ ਹੁੰਦੀਆਂ ਸੀ, ਉਹਨਾਂ ਦੀਆਂ ਕੁਝ ਇਤਰਾਜ਼ਯੋਗ ਸਰਗਰਮੀਆਂ ਸੀ, ਉਹਨਾਂ ਨੂੰ ਰੋਕਣ ਲਈ ਆਰ ਐਸ ਐਸ ਦੀਆਂ ਸਰਗਰਮੀਆਂ ਦੇ ਖਿਲਾਫ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਨੀ ਸੀ, ਤਾਂ ਉਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਅਟਲ ਅਟਲ ਬਿਹਾਰੀ ਵਾਜਪਾਈ ਜੀ ਕੋਲ ਲੈ ਕੇ ਜਾਂਦੇ ਨੇ ਤੇ ਇੱਕ ਮਿੰਟ ਤੋਂ ਪਹਿਲਾਂ ਉਹਨਾਂ ਦੀ ਮੁਲਾਕਾਤ ਆ ਜਿਹੜੀ ਉਹ ਅਟਲ ਬਿਹਾਰੀ ਵਾਜਪਾਈ ਜੀ ਦੇ ਨਾਲ ਹੋ ਜਾਂਦੀ ਹੈ। ਤੇ ਹੁਣ ਸਮਾਂ ਐਸਾ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ ਉੱਚ ਆਗੂ, ਇਹਨਾਂ ਨੂੰ ਮਿਲਣ ਲਈ ਪ੍ਰਧਾਨ ਮੰਤਰੀ ਨੇ ਨਾ ਕਦੇ ਲੋੜ ਸਮਝੀ ਆ ਤੇ ਨਾ ਕਦੇ ਸਮਾਂ ਦਿੱਤਾ। ਤੇ ਪ੍ਰਧਾਨ ਮੰਤਰੀ ਨੂੰ ਮਿਲਣ ਲਈ ਟਾਈਮ ਲੈਣ ਵਾਸਤੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੂੰ ਕਈ ਵਾਰਾਂ ਬਹੁਤ ਕਠਿਨ ਸੰਘਰਸ਼ ਦੇ ਵਿੱਚੋਂ ਨਿਕ ਨਿਕਲਣਾ ਪੈਂਦਾ ਹੈ। ਹੁਣ ਜਦੋਂ ਐਸੇ ਹਾਲਾਤ ਹੁੰਦੇ ਨੇ, ਫਿਰ ਕੁਦਰਤਨ ਆ ਕਿ ਇਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਲਿਆਕਤ ਦੀ ਸਮਝ ਆਉਂਦੀ ਹੈ। ਪਿੱਛੇ ਜਦੋਂ ਸੁਖਦੇਵ ਸਿੰਘ ਢੀਂਡਸਾ ਅਲੱਗ ਹੋਏ ਸੀ, ਇਹ ਵੀ ਬੜੀ ਵਾਰ ਆਖਿਆ ਜਾਂਦਾ ਸੀ ਕਿ ਇਹ ਸਾਰੀ ਭਾਰਤੀ ਜਨਤਾ ਪਾਰਟੀ ਦੀ ਕੌਮੀ ਲੀਡਰਸ਼ਿਪ ਦੀ ਇੱਕ ਚਾਲ ਹੈ ਤੇ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਇਹ ਐਸੀ ਕੋਈ ਖੇਡ ਖੇਡੀ ਗਈ ਹੋਵੇ। ਪਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਵਾਪਸ ਸ਼੍ਰੋਮਣੀ ਅਕਾਲੀ ਦਲ ਵਿੱਚ ਆਉਂਦੇ ਨੇ, ਪਰੰਤੂ ਟਿਕਟ ਨਾ ਮਿਲਣ ਤੇ ਫਿਰ ਉੱਥੇ ਕਿ ਗੱਲ ਆ ਕੇ ਖੜ੍ਹ ਜਾਂਦੀ ਹੈ। ਤੇ ਸੰਗਰੂਰ ਇਸ ਵੇਲੇ ਬਹੁਤ ਸਾਰੇ ਵਿਧਾਨ ਸਭਾ ਹਲਕੇ ਨੇ ਜਿੱਥੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਦੇ ਨਿੱਜੀ ਵਰਕਰ ਬੈਠੇ ਨੇ। ਉਹ ਕੁਦਰਤੀ ਕਿਉਂਕਿ ਚੋਣਾਂ ਨੇੜੇ ਆ, ਕਰੀਬ ਦਸ ਦਿਨ ਦਾ ਸਮਾਂ ਬਾਕੀ ਹੈ ਚੋਣਾਂ ਦੇ ਵਿੱਚ, ਤੇ ਪਰਮਿੰਦਰ ਸਿੰਘ ਢੀਂਡਸਾ ਤੇ ਸੁਖਦੇਵ ਸਿੰਘ ਢੀਂਡਸਾ ਇਨ ਫਿਊਚਰ ਕੀ ਫੈਸਲਾ ਲੈਂਦੇ ਨੇ ਉਹ ਗੱਲ ਅਲੱਗ ਹੈ, ਪਰੰਤੂ ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਫੈਸਲਾ ਲੈਣਗੇ। ਉਹ ਉਹਨਾਂ ਦੇ ਸਮਰਥਕਾਂ ਨੂੰ ਜਿਹੜਾ ਵੀ ਇਸ਼ਾਰਾ ਉਹਨਾਂ ਕਰਨਾ ਹੋਇਆ ਉਹ ਕਰ ਦਿੱਤਾ ਹੋਵੇਗਾ, ਕਿਉਂਕਿ ਕੁਝ ਆਗੂ ਸ਼੍ਰੋਮਣੀ ਅਕਾਲੀ ਦਲ ਵਿੱਚ ਪਹਿਲਾਂ ਹੀ ਸਰਗਰਮ ਨੇ ਤੇ ਬਾਕੀ ਕਿਤੇ ਨਾ ਕਿਤੇ ਐਡਜਸਟ ਹੋ ਚੁੱਕੇ ਨੇ। ਤੇ ਸੰਗਰੂਰ ਦੀ ਰਾਜਨੀਤੀ ਦੀ ਇਹ ਪਹਿਲੀ ਚੋਣ ਆ ਜਿਹਦੇ ਵਿੱਚ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੇ ਜਿਹੜੇ ਉਹ ਇੱਕ ਤਰ੍ਹਾਂ ਨਾਲ ਪਿਕਚਰ ਚੋਂ ਬਾਹਰ ਨੇ, ਖਾਮੋਸ਼ ਨੇ, ਚੁੱਪ ਨੇ। ਚੁੱਪ ਰਹਿਣਾ ਵੀ ਮੇਰੇ ਖਿਆਲ ਮੁਤਾਬਕ ਬਹੁਤ ਵੱਡੀ ਬਹੁਤ ਵੱਡਾ ਇੱਕ ਖਤਰਨਾਕ ਰੁਝਾਨ ਦਾ ਸੰਕੇਤ ਹੁੰਦਾ ਹੈ। ਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਤੇ ਸੁਖਦੇਵ ਸਿੰਘ ਢੀਂਡਸਾ ਦੀ ਸੰਗਰੂਰ ਵਰਗੀ ਅਹਿਮ ਲੋਕ ਸਭਾ ਚੋਣ, ਜਿੱਥੋਂ ਵੱਡੇ ਵੱਡੇ ਆਗੂ ਚੋਣ ਲੜ ਰਹੇ ਨੇ, ਉੱਥੇ ਚੁੱਪ। ਦੋ ਗੱਲਾਂ ਸੰਗਰੂਰ ਦੇ ਵਿੱਚ ਬਹੁਤੇ ਆਮ ਸਧਾਰਨ ਪਾਠਕ, ਸਧਾਰਨ ਦਰਸ਼ਕ ਨੇ ਜਿਹੜੇ, ਉਹਨਾਂ ਦੀ ਨਿਗਾਹ ਵਿੱਚ ਵੇਖੀਆਂ ਜਾਂਦੀਆਂ ਨੇ ਕਿ ਮੀਤ ਹੇਅਰ ਨਾਲ ਰਿਸ਼ਤੇਦਾਰੀ ਹੈ ਢੀਂਡਸਾ ਪਰਿਵਾਰ ਦੀ ਬਹੁਤ ਨੇੜੇ ਦੀ, ਹੋ ਸਕਦਾ ਕਿਤੇ ਨਾ ਕਿਤੇ ਕੋਈ ਗੱਲ ਹੋਵੇ। ਤੇ ਦੂਸਰੇ ਪਾਸੇ ਇਹ ਵੀ ਗੱਲ ਹੈ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਜਿਹੜੇ, ਉਹਨਾਂ ਦੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨਾਲ ਬਤੌਰ ਵਿਧਾਨਕਾਰ ਲੰਬਾ ਸਮਾਂ ਚੰਡੀਗੜ੍ਹ ਦੇ ਵਿੱਚ ਰਹਿਣ ਕਰਕੇ ਵੀ ਕਿਤੇ ਨਾ ਕਿਤੇ ਨੇੜਤਾ ਹੈ। ਤੇ ਇੱਕ ਗੱਲ ਸਾਫ਼ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਕਬਾਲ ਸਿੰਘ ਝੁੰਦਾ ਨੇ ਜਿਹੜੇ, ਉਹਨਾਂ ਨਾਲ ਕਿਸੇ ਪੱਖੋਂ ਵੀ ਨੇੜਤਾ ਜਿਹੜੀ ਨਜ਼ਰ ਨਹੀਂ ਆਉਂਦੀ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੱਲ ਹੈ ਜਿਹੜੀ ਉਹ ਹੁਣ ਪਿੱਛੇ ਨਿਕਲ ਚੁੱਕੀ ਹੈ। ਢੀਂਡਸਾ ਪਰਿਵਾਰ ਮੈਨੂੰ ਨਹੀਂ ਲੱਗਦਾ, ਸਾਨੂੰ ਨਹੀਂ ਲੱਗਦਾ ਕਿ ਉਹ ਕਿਸੇ ਵੀ ਤਰ੍ਹਾਂ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਮਦਦ ਵਾਲੀ ਗੱਲ ਹੈ ਜਿਹੜੀ ਸੋਚ ਕਰ ਸੋਚ ਸਕਦੇ ਨੇ ਜਾਂ ਕਰ ਸਕਦੇ ਨੇ। ਹੁਣ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਦੀ ਚੁੱਪ ਦੇ ਵਿੱਚੋਂ ਕੀ ਨਿਕਲਦਾ ਹੈ, ਕੀ ਹੋਵੇਗਾ? ਇੱਕ ਗੱਲ ਜ਼ਰੂਰ ਸਮਝ ਆਉਂਦੀ ਹੈ ਕਿ ਰਾਜਨੀਤੀ ਦੇ ਵਿੱਚ ਕੋਈ ਕਿਸੇ ਦਾ ਸਕਾ ਨਹੀਂ। ਰਾਜਨੀਤੀ ਵਿੱਚ ਮਨੁੱਖ ਕੇਵਲ ਆਪਣੀ ਲਾਲਸਾ, ਆਪਣੀ ਪ੍ਰਾਪਤੀ ਲਈ ਹੀ ਜੋੜ ਤੋੜ ਕਰਦਾ ਹੈ। ਜਿਸ ਤਰੀਕੇ ਨਾਲ ਢੀਂਡਸਾ ਪਰਿਵਾਰ ਨੂੰ ਫਾਇਦਾ ਹੁੰਦਾ ਹੋਵੇਗਾ, ਢੀਂਡਸਾ ਪਰਿਵਾਰ ਉਸੇ ਪਾਸੇ ਡੱਕਾ ਸੁੱਟ ਸਕਦਾ ਹੈ। ਤੇ ਰਾਜਨੀਤਿਕ ਲੋਕ ਕਦੇ ਜੇ ਖਾਮੋਸ਼ ਵੀ ਬੈਠੇ ਨੇ ਤਾਂ ਉਹਨਾਂ ਦੀ ਖਾਮੋਸ਼ੀ ਨੂੰ ਖਤਰਨਾਕ ਸਮਝਿਆ ਜਾਵੇ। ਆਉਣ ਵਾਲੇ ਸਮੇਂ ਵਿੱਚ ਉਹ ਕੋਈ ਵੀ ਮੋੜ ਲੈ ਸਕਦੀ ਹੈ। ਤੇ ਸੰਗਰੂਰ ਲੋਕ ਸਭਾ ਇਲੈਕਸ਼ਨ ਵਿੱਚ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਦੀ ਸਥਿਤੀ ਇਹ ਇਹੋ ਜਿਹੀ ਹੀ ਬਣੀ ਹੋਈ ਹੈ। ਜੀ ਢਿੱਲੋਂ ਸਾਹਿਬ।
ਬਿਲਕੁਲ ਜੀ, ਜੇਕਰ ਆਪਾਂ ਗੱਲ ਕਰੀਏ ਚੋਣਾਂ, ਲੋਕ ਸਭਾ ਚੋਣਾਂ ਤੋਂ ਬਾਅਦ ਜਿਹੜਾ ਹੈਗਾ ਢੀਂਡਸਾ ਪਰਿਵਾਰ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਇਹਨਾਂ ਦਾ ਉਸ ਤੋਂ ਬਾਅਦ ਵੋਟਾਂ ਤੋਂ ਬਾਅਦ, ਗਿਣਤੀ ਤੋਂ ਬਾਅਦ ਭਵਿੱਖ ਕੀ ਹੋਏਗਾ, ਕਿਹੜੀ ਪਾਰਟੀ ਨੂੰ ਸਮਰਥਨ ਕਰਨਗੇ, ਕੀ ਹੋਵੇਗਾ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਾਣਕਾਰੀ ਦਿਓ।
ਜਿੱਥੋਂ ਤੱਕ ਸੰਗਰੂਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਢੀਂਡਸਾ ਸਾਹਿਬ ਦੇ ਦਾ ਜਾਂ ਪਰਿਵਾਰ ਦਾ ਭਵਿੱਖ ਹੈ, ਢੀਂਡਸਾ ਸਾਹਿਬ ਦੀ ਏਜ ਹੈ ਜਿਹੜੀ ਉਹ ਇਸ ਵੇਲੇ ਲਗਭਗ ਅੱਸੀ ਵਰ੍ਹਿਆਂ ਦੇ ਕਰੀਬ ਹੋ ਚੁੱਕੀ ਹੈ। ਇਸ ਉਮਰ ਦੇ ਇਸ ਪੜਾਅ ਦੇ ਉੱਤੇ ਅੱਸੀਆਂ ਤੋਂ ਉੱਪਰ ਜਾ ਕੇ ਮਨੁੱਖ ਲਈ ਚੋਣਾਂ ਲੜਨਾ ਜਿਹੜਾ ਉਹ ਉਹਨਾਂ ਦੇ ਵੱਸ ਦੀ ਗੱਲ ਨਹੀਂ ਰਹਿੰਦੀ। ਹਾਂ, ਪਰਮਿੰਦਰ ਸਿੰਘ ਢੀਂਡਸਾ ਇੱਕ ਸਿਆਣੇ ਤੇ ਸੰਜੀਦਾ ਆਗੂ ਨੇ। ਬਿਕਰਮਜੀਤ ਸਿੰਘ ਮਜੀਠੀਆ ਨੇ ਵੀ ਉਹਨਾਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ ਕਿ ਸੰਗਰੂਰ ਦੀ ਟਿਕਟ ਪਰਮਿੰਦਰ ਸਿੰਘ ਢੀਂਡਸਾ ਨੂੰ ਦੇ ਹੀ ਦੇਣੀ ਚਾਹੀਦੀ ਸੀ। ਤੇ ਆਉਣ ਵਾਲਾ ਸਮਾਂ, ਸੰਗਰੂਰ ਦੀ ਇਲੈਕਸ਼ਨ ਆ ਜਿਹੜੀ, ਸੰਗਰੂਰ ਦੀ ਲੋਕ ਸਭਾ ਚੋਣ ਦਾ ਨਤੀਜਾ ਜਿਹੜਾ ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ, ਕਿਉਂਕਿ ਜਿਸ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਆਗੂ ਜਾਂ ਅਕਾਲੀ ਦਲ ਦੀ ਮੌਜੂਦਾ ਰਾਜਨੀਤਿਕ ਸਥਿਤੀ ਹੈ ਉਹ ਪੰਜਾਬ ਦੇ ਵਿੱਚ ਬਣੀ ਹੋਈ ਆ, ਉਹ ਉਹਦੇ ਰਿਜ਼ਲਟ ਨੇ ਜਿਹੜੇ ਉਸ ਮੁਤਾਬਕ ਜੇ ਇਕਬਾਲ ਸਿੰਘ ਝੁੰਦਾ ਬਹੁਤ ਬੁਰੀ ਤਰ੍ਹਾਂ ਪਛੜ ਜਾਂਦੇ ਨੇ, ਫਿਰ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਇਹਨਾਂ ਆਗੂਆਂ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਦੀ ਸੰਗਰੂਰ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ ਵਿੱਚ ਜ਼ਰੂਰਤ ਪੜੇਗੀ। ਤੇ ਨਹੀਂ ਤਾਂ ਰਾਜਨੀਤੀ ਕਿਸ ਪਾਸੇ ਨੂੰ ਚੱਲਦੀ ਹੈ, ਸੰਗਰੂਰ ਲੋਕ ਸਭਾ ਚੋਣਾਂ ਦੇ ਨਤੀਜੇ ਨੇ ਜਿਹੜੇ ਉਹ ਜਿੱਥੇ ਪੰਜਾਬ ਦਾ ਰਾਜਨੀਤਿਕ ਭਵਿੱਖ ਤੈਅ ਕਰਨਗੇ, ਉੱਥੇ ਮੈਨੂੰ ਲੱਗਦਾ ਕਿ ਉਹ ਸੰਗਰੂਰ ਦਾ ਰਾਜਨੀਤਿਕ ਭਵਿੱਖ ਵੀ ਤੈਅ ਕਰਨਗੇ। ਬਿਨਾਂ ਸ਼ੱਕ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਪੰਜਾਬ ਦੇ ਵਿੱਤ ਮੰਤਰੀ ਰਹੇ ਨੇ, ਘੱਟ ਬੋਲਣ ਵਾਲੇ, ਚੰਗੇ ਪੜ੍ਹੇ ਲਿਖੇ ਤੇ ਸੂਝਵਾਨ ਨੌਜਵਾਨ ਆਗੂ ਨੇ ਤੇ ਰਾਜਨੀਤਿਕ ਤੌਰ ਤੇ ਚੰਗੀ ਸਮਝ ਵੀ ਰੱਖਦੇ ਨੇ। ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਪੁਰਾਣੇ ਆਗੂ ਨੇ, ਕਿਉਂਕਿ ਰਾਜਨੀਤਿਕ ਆਗੂ ਕਦੇ ਚੁੱਪ ਨਹੀਂ ਬੈਠਦੇ ਹੁੰਦੇ। ਤੇ ਆਉਣ ਵਾਲੇ ਨਤੀਜੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਲਈ ਵੀ ਤੇ ਢੀਂਡਸਾ ਪਰਿਵਾਰ ਲਈ ਵੀ ਕੀ ਕੀ ਹੋਣਗੇ ਨਤੀਜੇ ਪੰਜਾਬ ਦੇ ਸੰਗਰੂਰ ਦੇ, ਉਹ ਨਤੀਜੇ ਹੀ ਨਿਰਧਾਰਤ ਕਰਨਗੇ ਕਿ ਢੀਂਡਸਾ ਪਰਿਵਾਰ ਦਾ ਭਵਿੱਖ ਕੀ ਆ। ਤੇ ਜੇ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਰਦਾ, ਸ਼੍ਰੋਮਣੀ ਅਕਾਲੀ ਦਲ ਸੱਤਾ ਵੱਲ ਨੂੰ ਸੱਤਾ ਵਾਲੇ ਪਾਸੇ ਮੁੜਦਾ ਹੈ, ਪਰਿਸਥਿਤੀਆਂ ਦੇ ਵਿੱਚੋਂ ਬਹੁਤ ਕੁਝ ਨਵਾਂ ਨਿਕਲ ਆਉਂਦਾ। ਕਈ ਵਾਰਾਂ ਪਾਰਟੀਆਂ, ਕਿਉਂਕਿ ਰਾਜਨੀਤੀ ਦੇ ਵਿੱਚ ਕੁਝ ਵੀ ਸੰਭਵ ਹੈ, ਕੁਝ ਵੀ ਅਸੰਭਵ ਨਹੀਂ, ਇਸ ਕਰਕੇ ਪਤਾ ਨਹੀਂ ਕੀ ਹੋਣਾ। ਨਤੀਜਿਆਂ ਤੇ ਗੱਲ ਨਿਰਭਰ ਕਰਦੀ ਹੈ ਪੰਜਾਬ ਦੇ ਲੋਕ ਕਿਸ ਨੂੰ ਚੁਣਦੇ ਨੇ ਸੰਗਰੂਰ ਦੇ ਵਿੱਚੋਂ। ਉੱਥੇ ਆ ਕੇ ਸਰਦਾਰ ਸੁਖਦੇਵ ਸਿੰਘ ਢੀਂਡਸਾ, ਕਿਉਂਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵੱਡੇ ਆਗੂ ਨੇ, ਮੀਤ ਹੇਅਰ ਕੈਬਨਿਟ ਮੰਤਰੀ ਨੇ, ਜੋ ਜਿੱਤ ਜਾਂਦੇ ਨੇ, ਢੀਂਡਸਾ ਸਾਹਿਬ ਆਪਣਾ ਸੰਗਰੂਰ ਦੇ ਵਿੱਚ ਵਜੂਦ ਆ ਜਿਹੜਾ ਉਹ ਉਹਦੇ ਉੱਤੇ ਖਲੋ ਕੇ ਵਜੂਦ ਦੇ ਉੱਤੇ ਨਵੀਆਂ ਪੈੜਾਂ ਦੇ ਨਾਲ ਆਪਣਾ ਰਾਜਸੀ ਜਿਹੜਾ ਢਾਂਚਾ ਉਹ ਉਸਾਰਨ ਦਾ ਯਤਨ ਕਰਨਗੇ। ਜੇ ਸੁਖਪਾਲ ਸਿੰਘ ਖਹਿਰਾ ਜਿੱਤ ਜਾਂਦੇ ਨੇ, ਫਿਰ ਸੁਖ ਸੁਖਦੇਵ ਸਿੰਘ ਢੀਂਡਸਾ ਲੋਕ ਸਭਾ ਲੈਵਲ ਤੇ ਸੰਗਰੂਰ ਦੇ ਵਿੱਚ ਆਪਣਾ ਨਵਾਂ ਢਾਂਚਾ ਉਸਾਰਨ ਦੇ ਯਤਨ ਕਰਨਗੇ। ਤੇ ਜੇ ਕਿਤੇ ਕੈਬਨਿਟ ਮੰਤਰੀ ਮੀਤ ਹੇਅਰ ਜਿੱਤਦੇ ਨੇ, ਫਿਰ ਉਸ ਤਰ੍ਹਾਂ ਦੀਆਂ ਪਰਿਸਥਿਤੀਆਂ ਹੋਣਗੀਆਂ। ਇਹਨਾਂ ਚੋਣਾਂ ਵਿੱਚ ਪਹਿਲੀ ਵਾਰ ਆ ਕੇ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਖਾਮੋਸ਼ ਨੇ ਤੇ ਉਹਨਾਂ ਦੀ ਖਾਮੋਸ਼ੀ ਹੈ ਜਿਹੜੀ ਉਹ ਕੇਵਲ ਇਸ ਗੱਲ ਤੇ ਟਿਕੀ ਹੋਈ ਹੈ ਕਿ ਸੰਗਰੂਰ ਲੋਕ ਸਭਾ ਇਲੈਕਸ਼ਨ ਦਾ ਨਤੀਜਾ ਕੀ ਹੈ ਤੇ ਆਉਣ ਵਾਲੀ ਚੋਣ ਦਾ ਨਤੀਜਾ ਹੀ ਢੀਂਡਸਾ ਪਰਿਵਾਰ ਦਾ ਜਿਹੜਾ ਭਵਿੱਖ ਆ ਉਹ ਤੈਅ ਕਰੇਗਾ। ਧੰਨਵਾਦ।
ਬਰਮਾਲੀਪੁਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਦੇ ਲਈ, ਸਾਂਝੀ ਕਰਨ ਦੇ ਲਈ ਸਾਡੇ ਦਰਸ਼ਕਾਂ ਨਾਲ, ਤੇ ਜਲਦੀ ਹੀ ਨਵੇਂ ਮੁੱਦੇ ਨਾਲ ਤੁਹਾਡੀ ਕਚਹਿਰੀ ਦੇ ਵਿੱਚ ਦੁਬਾਰਾ ਫੇਰ ਹਾਜ਼ਰ ਹੋਵਾਂਗੇ। ਵੇਖਦੇ ਰਹੋ Awaaz E Khalak. ਜਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।